ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਨੌ ਸਾਥੀ ਉਹਨਾਂ ਦੇ ਹੋਰ ਬੰਦ ਨੇ। ਇਹਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ ਤੇ ਵੀਡੀਓ ਨੂੰ ਹੋ ਸਕਦਾ ਜਿੰਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਪਹਿਲਾਂ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਬਾਰੇ। ਮੈਂ ਕਹਿਣਾਗਾ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ, ਉਹਦੇ ਵਿੱਚ ਵੱਡਾ ਹਿੱਸਾ ਜਿਹੜਾ ਸਿੱਖ ਕੌਮ ਨੇ ਪਾਇਆ, ਪਰ ਭਗਵੰਤ ਮਾਨ ਸਿੱਖਾਂ ਦਾ ਕਿਉਂ ਦੁਸ਼ਮਣ ਬਣ ਗਿਆ? ਭਗਵੰਤ ਮਾਨ ਕਿਉਂ ਕਹਿ ਰਿਹਾ ਕਿ ਇਹਨਾਂ ਦੇ ਨਾਲ ਇਹਨਾਂ ਦੀਆਂ ਗੱਲਾਂ ਵੱਖਵਾਦੀਆਂ ਨਾਲ, ਅੱਤਵਾਦੀਆਂ ਨਾਲ ਕਿਹਦੇ ਨਾਲ ਸੰਬੰਧ ਨੇ? ਇਹ ਇੱਕ ਜਿਹੜਾ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਸਿੰਘ ਦੀ ਜਿਹੜੀ ਕਿਰਦਾਰ ਕੁਸ਼ੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਆ। ਨੰਬਰ ਦੋ, ਭਗਵੰਤ ਮਾਨ ਹੋਰ ਜਿਹੜੇ ਆਪਾਂ ਕਹਿ ਦਈਏ ਕਿ ਧਰਮਾਂ ਦੇ ਲੋਕ ਨੇ, ਉਹ ਸਰੇਆਮ ਜਿਹੜੇ ਚੈਲੰਜ ਕਰਦੇ ਨੇ, ਸਰੇਆਮ ਸਿੱਖਾਂ ਨੂੰ ਵੰਗਾਰਦੇ ਨੇ। ਹੁਣ ਆਪਣਾ ਕੰਗਣਾ ਰਣੌਤ ਤੇ ਲਾ ਲਓ, ਇਹਨੇ ਇੱਕ ਫਿਲਮ ਕੱਢੀ ਆ ਐਮਰਜੈਂਸੀ, ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਸਾਰੇ ਸਿੰਘਾਂ ਨੂੰ ਤੇ ਸਿੱਖਾਂ ਨੂੰ ਅੱਤਵਾਦੀ ਗਰਦਾਨਿਆ ਗਿਆ ਤੇ ਉਹਦੇ ਜਿਹੜੇ ਬੋਲ ਨੇ ਕਿ ਕਿਸਾਨਾਂ ਵੱਲੋਂ ਜਿਹੜੇ ਰੇਪ ਕੀਤੇ ਜਾਂਦੇ ਸੀ, ਕਿਸਾਨਾਂ ਵੱਲੋਂ ਬੰਦੇ ਮਾਰ ਕੇ ਪੁੱਠੇ ਟੰਗੇ ਜਾਂਦੇ ਸੀ, ਤੇ ਉਹਨਾਂ ਤੇ ਐਨ ਐਸ ਏ ਕਦੋਂ ਲਗਾਊਗਾ ਭਗਵੰਤ ਮਾਨ? ਤੇ ਜਿਹੜੇ ਰੋਜ਼ ਭੜਕਾਊ ਬਿਆਨ ਦਿੰਦੇ ਨੇ, ਆ ਗੰਜੇ ਰੋਡੇ ਜਿਹੇ ਜਿੰਨੇ ਹੈਗੇ ਨੇ ਲੁਧਿਆਣੇ ਦੇ ਵਿੱਚ ਬੈਠੇ ਨੇ, ਉਹਨਾਂ ਉੱਤੇ ਕਦੋਂ ਐਨ ਐਸ ਏ ਲਗਾਊਗਾ? ਤੁਸੀਂ ਬਿਆਨ ਦੇਖ ਲਿਓ ਕਿ ਸਭ ਤੋਂ ਖਤਰਨਾਕ ਬਿਆਨ ਕਿੰਨਾ ਕਿੰਨਾ ਲੋਕਾਂ ਦੇ ਆ, ਕਿਹਦੇ ਕਿਹਦੇ ਵੱਲੋਂ ਆ ਰਹੇ ਨੇ। ਪਰ ਭਗਵੰਤ ਮਾਨ ਦੀ ਸਰਕਾਰ ਇਹ ਨਹੀਂ ਸੀ ਲੋਕਾਂ ਨੇ ਚੁਣੀ, ਸਿੱਖਾਂ ਨੇ ਇਹ ਕਹਿ ਕੇ ਨਹੀਂ ਸੀ ਚੁਣੀ ਕਿ ਸਾਡੇ ਸਿੱਖਾਂ ਨੂੰ ਜਿਹੜੇ ਬੰਦੀ ਸਿੰਘ ਨੇ ਤੇ ਹੋਰ ਬੰਦੀ ਸਿੰਘ ਬਣਾ ਦਿੱਤੇ ਜਾਣਗੇ, ਇਹ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀ। ਤੇ ਦੂਜੀ ਗੱਲ ਸਿੱਖਾਂ ਤੇ ਆਉਂਦੀ ਆ, ਮੈਂ ਇੱਥੇ ਸਿੱਖਾਂ ਨੂੰ ਵੀ ਕ- ਬੇਨਤੀ ਕਰ ਦਾਂਗਾ ਕਿ ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ, ਅਕਾਲੀ, ਕਾਂਗਰਸੀ, ਉਦੋਂ ਤੁਸੀਂ ਆਪਣੇ ਨਾਅਰੇ, ਧਰਨੇ, ਜਲਸੇ ਬੜੇ ਕੱਢਦੇ ਹੋ ਜੇ ਤੁਹਾਡੇ ਕਿਸੇ ਸਿੰਘ ਨੂੰ ਇੱਕ ਨੂੰ ਵੀ ਫੜਿਆ ਜਾਵੇ। ਪਰ ਅੱਜ ਕਰੀਬ ਪੰਜਾਹ ਦੇ ਕਰੀਬ ਸਿੰਘ ਨੇ ਜਿਹੜੇ ਭਗਵੰਤ ਮਾਨ ਨੇ ਫੜ ਕੇ ਜਿਹੜੇ ਜੇਲ੍ਹਾਂ 'ਚ ਅੰਦਰ ਠੋਕੇ ਨੇ ਤੇ ਉਹਨਾਂ ਤੇ ਐਨ ਐਸ ਏ ਲਗਾ ਦਿੱਤਾ। ਐਨ ਐਸ ਏ ਤੋਂ ਬਾਅਦ ਹੁਣ ਲੱਗਦਾ ਤੇ ਖਬਰ ਪਹੁੰਚੀ ਆ ਕਿ ਯੂ ਏ ਪੀ ਜਿਹੜਾ ਯੂਆਪਾ ਕਾਨੂੰਨ ਆ, ਉਹ ਵੀ ਭਗਵੰਤ ਮਾਨ ਲਾਊਗਾ। ਤੇ ਸਾਡੇ ਕਿਸੇ ਸਿੱਖ ਦੀ ਜ਼ਬਾਨ ਨਹੀਂ ਜਾਗਦੀ, ਸਾਰੇ ਸੁੱਤੇ ਪਏ ਨੇ ਅੱਖਾਂ ਮੀਚ ਕੇ। ਪਤਾ ਨਹੀਂ ਕਿਉਂ ਕੌੜਾ ਤੇਲ ਕਹਿ ਦਈਏ ਆਪਾਂ ਕੰਨਾਂ ਦੇ ਵਿੱਚ ਪਾਇਆ ਹੋਇਆਗਾ। ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦਾ ਕੋਈ ਬਿਆਨ ਆਉਂਦਾਗਾ ਤੇ ਨਾ ਕਿਸੇ ਹੋਰ ਜਥੇਬੰਦੀ ਦਾ ਆਉਂਦਾਗਾ। ਤੇ ਕਾ ਕੋਈ ਢਾਡੀ ਆ ਮਾਨ ਮਾਨ, ਇਹ ਜਿਹੜਾ ਹੈਗਾ ਆਪਣੀ ਦਾੜ੍ਹੀ ਕਾਲੀ ਕਰਾਉਂਦਾ ਗੁਰਸਿੱਖ ਬੰਦਾ, ਕਹਿੰਦਾ ਮੈਂ ਨਿਹੰਗ ਸਿੰਘ ਆ। ਤੇ ਇਹਦੀਆਂ ਗਾਲਾਂ ਵੀ ਇਹੋ ਜਿਹੀਆਂ ਦੇਖਿਆ ਤੁਸੀਂ ਸੋਸ਼ਲ ਮੀਡੀਆ ਤੇ। ਤੇ ਇਹਦੀ ਇੱਕ ਘਰ ਵਾਲੀ ਕੇਰਾਂ ਹੋ ਸਕਦਾ ਹੁਣ ਪਤਾ ਨਹੀਂ ਜਿਉਂਦੀ ਆ ਕਿ ਮਰ ਗਈ ਵਿਚਾਰੀ, ਮਾਫ ਕਰਨਾ ਇਸ ਬਾਰੇ। ਇਹ ਕਹਿੰਦਾ ਉਸ ਟਾਈਮ ਤੇ ਮੈਂ ਇਹਦੀਆਂ ਇਹੋ ਜਿਹੀਆਂ ਗਾਲਾਂ ਬੰਦਾ ਸੁਣ ਨਹੀਂ ਸਕਦਾ। ਤੇ ਇਹ ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਿਹਾ ਹੈਗਾ। ਤੇ ਸਾਰੇ ਲੋਕ ਜਿਹੜੇ ਨੇ, ਮੈਂ ਇਹ ਕਹਿਣਾਗਾ ਕਿ ਲੋਕਾਂ ਦਾ ਇੱਕ ਨੈਗੇਟਿਵ ਇਹੋ ਜਿਹਾ ਸਿਰਜਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ, ਜਿਹੜਾ ਕਿ ਸਾਰੇ ਜਿਹੜੇ ਨੇ ਅਕਾਲੀ ਦਲ ਸੁਣੇ, ਸਾਰੇ ਜਿਹੜੇ ਖਰੀਦੇ ਹੋਏ ਨੇ, ਜਿਹੜੇ ਸਾਰੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਿਉਂ ਬੋਲਦੇ ਨੇ, ਮੈਨੂੰ ਹਾਲੇ ਤੱਕ ਇਹਦਾ ਕੋਈ ਪਤਾ ਨਹੀਂ ਲੱਗਿਆ। ਜਾਂ ਤਾਂ ਇਹ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਗੱਲ ਕਹਿੰਦਾ ਤੇ ਕਰਦਾ ਤੇ ਸੱਚ ਕਿਹਾ ਉਹਨੇ, ਤੇ ਨੌਜਵਾਨ ਜਿਹੜੇ ਜਵਾਨੀ ਆ, ਨੌ ਜਵਾਨੀ ਜਿਹੜੀ ਬਚਦੀ ਸੀ, ਆਪਾਂ ਇਹ ਕਹਿ ਲਈਏ ਕਿ ਨਸ਼ਿਆਂ 'ਚ ਅੱਜ ਪਤਾ ਹੈਗਾ ਆਪਾਂ ਨੂੰ ਹਰ ਰੋਜ਼ ਬਾਹਲੀ ਐਵਰੇਜ ਨਾਲ ਲਾਈਏ ਪੰਜਾਬ ਦੇ ਵਿੱਚ ਪੰਜ ਤੋਂ ਸੱਤ ਮੌਤਾਂ ਡੇਲੀ ਦੀਆਂ ਹੁੰਦੀਆਂ ਨੇ ਨਸ਼ਿਆਂ ਵਾਲੇ ਟੀਕੇ ਨਾਲ। ਤੇ ਭਗਵੰਤ ਮਾਨ ਨੇ ਇੱਕ ਹੈਲਪ ਨੰਬਰ ਜਾਰੀ ਕਰਤਾ। ਪਹਿਲਾਂ ਤਾਂ ਤੁਸ ਤੁਹਾਨੂੰ ਹੈਲਪ ਨੰਬਰ ਤੇ ਅਗਲਾ ਦੱਸੂਗਾ ਵੀ ਇੱਥੇ ਨਸ਼ਾ ਵਿਕਦਾਗਾ। ਮੈਂ ਕਹਿਣਾਗਾ ਸਾਡੇ ਪਿੰਡ ਵਿਕਦਾਗਾ, ਮੈਂ ਕਹਿਣਾ ਮਾਨਸਾ ਜ਼ਿਲ੍ਹੇ ਦੇ ਉਹ ਕਿਹੜਾ ਪਿੰਡਾਂ ਨਹੀਂ ਵਿਕਦਾਗਾ। ਭਗਵੰਤ ਮਾਨ ਜੀ ਕਰੋ ਕਾਰਵਾਈ। ਤੁਹਾਡੀ ਜੋਗਾ ਪੁਲਿਸ ਕੁਝ ਨਹੀਂ ਕਰਦੀ, ਤੁਹਾਡੀ ਜੋਗਾ ਪੁਲਿਸ ਡਰਦੀ ਆ। ਤੁਹਾਡੇ ਜੋਗਾ ਪੁਲਿਸ ਦੇ ਇੱਥੋਂ ਹੁਣ ਬਦਲੀਆਂ ਹੋ ਗਈਆਂ, ਹੁਣ ਬੇਸ਼ੱਕ ਥਾਣਾ ਬਦਲਿਆ ਗਿਆ, ਨਵੇਂ ਜਿਹੜੇ ਕਰਮਚਾਰੀ ਆਏ ਆ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਹੈ ਵੀ ਮੈਂ ਝੂਠ ਮਾਰਦਾ। ਜਿਹੜੀ ਪਹਿਲਾਂ ਪੁਲਿਸ ਦੀ ਅੱਜ ਤੱਕ ਰਹੀ ਆ, ਜਿੰਨੇ ਵੀ ਐਸਐਚਓ ਰਹੇ ਨੇ ਸਾਰੇ ਜਿਹੜੇ ਨੇ ਕਿ ਅੰਦਰ ਨਹੀਂ ਵੜਦੇ ਸੀ, ਗੇੜਾ ਮਾਰ ਕੇ ਸੜਕ ਤੋਂ ਮੁੜ ਜਾਂਦੇ ਸੀ। ਮੈਂ ਦਸ ਜਣਿਆਂ ਦਾ ਘਰ ਦੱਸਦਾ ਸੀ ਕਿ ਆਹ ਬੰਦੇ ਉਹ ਕਰਦੇ ਆ, ਤਾਂ ਲੋਕਾਂ ਨੇ ਮੇਰਾ ਵੀ ਜਿਹੜਾ ਵਿਰੋਧ ਕੀਤਾ, ਮੇਰੇ ਤੇ ਬਹੁਤ ਅਖਿਆਈਆਂ ਆਈਆਂ। ਪਰ ਪੁਲਿਸ ਨੂੰ ਸਾਰਾ ਪਤਾ, ਕੱਲੀ ਕੱਲੀ ਰਿਪੋਰਟ ਦਾ ਪਤਾ ਪੁਲਿਸ ਨੂੰ। ਹੈਲਪ ਨੰਬਰ ਤਾਂ ਤਾਂ ਜਾਰੀ ਕਰੋ ਕਿ ਜੇ ਤੁਹਾਨੂੰ ਕੋਈ ਗੱਲ ਦਾ ਪਤਾ ਨਾ ਹੋਵੇ।
ਤੇ ਨਸ਼ਾ ਵੀ ਕਿੱਥੇ ਨਹੀਂ ਵਿਕਦਾ, ਐ ਦੱਸੋ ਕਿਹੜੇ ਪਿੰਡ ਨਹੀਂ ਵਿਕਦਾ? ਪੰਜਾਬ ਦੇ ਕਿਹੜਾ ਮਹੱਲਾ ਗਾ, ਕਿਹੜਾ ਪਿੰਡ ਆ, ਕਿਹੜਾ ਹਲਕਾ ਗਾ, ਕਿਹੜਾ ਜ਼ਿਲ੍ਹਾ ਗਾ ਜਿੱਥੇ ਨਸ਼ਾ ਨਹੀਂ ਵਿਕਦਾ? ਭਗਵੰਤ ਮਾਨ ਜੀ, ਹੈਲਪ ਨੰਬਰ ਤਾਂ ਤਾਂ ਹੀ ਜਾਰੀ ਕਰੋ ਨਾ, ਜੇਕਰ ਕਿਸੇ ਨੂੰ ਪਤਾ ਨਾ ਹੋਵੇ, ਪੁਲਿਸ ਨੂੰ ਪਤਾ ਨਾ ਹੋਵੇ, ਕਿਸੇ ਇੱਕ ਅੱਧੇ ਬੰਦੇ ਨੂੰ ਪਿੰਡ 'ਚ ਪਤਾ ਹੋਵੇ। ਹਰੇਕ ਨੌਜਵਾਨ ਤਾਂ ਨਸ਼ੇ ਕਰਦਾ ਗਾ, ਚਿੱਟੇ ਦੇ ਟੀਕੇ ਲਾਉਂਦਾ ਗਾ, ਚਿੱਟਾ ਖਾਂਦਾ ਗਾ, ਤੇ ਹਰੇਕ ਚਿੱਟਾ ਉਹ ਲਿਆਉਂਦੇ ਨੇ ਜਿਨ੍ਹਾਂ ਤੋਂ, ਉਹਨਾਂ ਤੇ ਕੋਈ ਕਾਰਵਾਈ ਕਰੋ। ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਸਿਵਾਏ ਅਸੀਂ ਕੁਝ ਕਰਨਾ ਹੀ ਨਹੀਂ। ਗੱਲ ਤਾਂ ਇਹ ਆ, ਨਾ ਪੰਜਾਬ ਸਰਕਾਰ ਬੇਅਦਬੀਆਂ ਦਾ ਇਨਸਾਫ ਦੇ ਰਹੀ ਆ, ਨਾ ਸੌਦੇ ਸਾਧ ਬਲਾਤਕਾਰੀ ਤੋਂ ਕੋਈ ਪੁੱਛਗਿੱਛ ਕਰ ਰਹੀ ਆ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ। ਤੇ ਸਰਕਾਰ ਦੇ ਹੁਣ ਢਾਈ ਸਾਲ ਖਤਮ ਹੋ ਗਏ, ਢਾਈ ਸਾਲ ਤਾਂ ਖੂਹ ਖਾਤੇ 'ਚ ਗਏ, ਇਹ ਸਮਝ ਲਓ। ਢਾਈ ਸਾਲਾਂ ਦੇ ਵਿੱਚ ਸਰਕਾਰ ਕੀ ਕਰਦੀ ਆ, ਇਹ ਵੀ ਤੁਹਾਨੂੰ ਪਤਾ ਲੱਗ ਜੂਗਾ। ਤੇ ਲੋਕਾਂ ਨੂੰ ਮੈਂ ਕਹਿਣਾਗਾ, ਜਿਹੜੇ ਲੋਕ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਸਿੰਘਾਂ ਦੇ ਨਾਲ ਦੇ ਵਿਰੋਧ ਕਰਦੇ ਆ, ਆਪਣੀ ਹਿੱਕ ਉੱਤੇ ਹੱਥ ਧਰ ਕੇ ਦੇਖੋ, ਤੁਹਾਡੇ ਵੀ ਬੱਚੇ ਨੇ, ਤੁਹਾਡੇ ਵੀ ਮਾਂ ਪਿਓ ਨੇ, ਤੁਹਾਡੀ ਵੀ ਮਾਵਾਂ ਭੈਣਾਂ ਨੇ। ਉਹਨਾਂ ਨੌਜਵਾਨਾਂ ਦਾ ਕਸੂਰ ਕੀ ਆ? ਅਜਨਾਲੇ ਵਾਲੀ ਘਟਨਾ ਨੂੰ ਇੱਕ ਐਡਾ ਵੱਡਾ ਮੁੱਦਾ ਬਣਾ ਲਿਆ, ਹਾਈਲਾਈਟ ਕਰਤਾ, ਜਾਣੀ ਕਿ ਜਾਣੀ ਆਪਾਂ ਇਹ ਕਹਿ ਦਈਏ ਕਿ ਕਿਸੇ ਇੱਕ ਦੂਜੇ ਦੇਸ਼ ਦੀ ਜੰਗ ਲੱਗੀ ਹੁੰਦੀ ਆ। ਛੋਟਾ ਜਿਹਾ ਮੁੱਦਾ ਸੀ, ਆਪਸ ਵਿੱਚ ਬਹਿ ਕੇ ਜਿਹੜਾ ਨਿਬੜ ਸਕਦਾ ਸੀ, ਚਲੋ ਜੇ ਨਹੀਂ ਵੀ ਨਿਬੜਦਾ ਸੀ ਤੇ ਉਹਨਾਂ ਕੁ ਜਿਹੜਾ ਪਰਚਾ ਸੀ ਜਿਹੜਾ ਉਹ ਪਾ ਦਿੰਦੇ। ਕਹਿੰਦੇ ਬਾਰਾਂ ਪਰਚੇ ਪਾਏ ਹੋਏ ਨੇ, ਦੱਸੋ ਬਾਰਾਂ ਪਰਚੇ ਕਾਹਦੇ ਪਾਤੇ ਬਈ? ਇਹ ਸਰੇਆਮ ਜਿਹੜਾ ਗਾ ਪੰਜਾਬ ਸਰਕਾਰ ਧੱਕਾ ਕਰ ਰਹੀ ਆ ਨੌਜਵਾਨਾਂ ਦੇ ਨਾਲ। ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਕਿ ਜੇਕਰ ਤੂੰ ਸਤਾਈ ਦੇ ਵਿੱਚ ਦੁਬਾਰੇ ਮੁੱਖ ਮੰਤਰੀ ਬਣਨਾ ਭਗਵੰਤ ਮਾਨ ਸਿਉਂ, ਫੇਰ ਤਾਂ ਸਿੰਘ ਛੱਡਣੇ ਪੈਣਗੇ। ਇਹ ਗੱਲ ਅੱਜ ਮੈਥੋਂ ਲਿਖ ਕੇ ਲੈ ਲਾ, ਵੀਡੀਓ ਰਾਹੀਂ ਚਾਹੇ ਤੱਕ ਪਹੁੰਚਾ ਦਿਓ। ਜਿੰਨਾ ਚਿਰ ਤੂੰ ਸਿੰਘ ਛੱਡਦਾ ਨਹੀਂ ਬੇਦੋਸ਼ੇ ਸਿੰਘਾਂ ਨੂੰ, ਤੇ ਤੁਹਾਡੀ ਸਰਕਾਰ ਨਹੀਂ ਬਣਦੀ। ਤੇ ਜਿਹੜੀ ਤੁਸੀਂ ਇੱਕ ਐਤਕੀ ਸੀਟਾਂ ਹਾਰੇ ਹੋ, ਇਹਦਾ ਕਾਰਨ ਜਿਹੜਾ ਹੈਗਾ ਗਾ ਸਾਰਾ ਅੰਮ੍ਰਿਤਪਾਲ ਆ। ਲੋਕਾਂ ਦੇ ਅੰਦਰ ਗੁੱਸਾ ਗਾ, ਲੋਕ ਆਪਣਾ ਉਸ ਨੂੰ ਐਮਪੀ ਮੰਨਦੇ ਨੇ। ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ, ਤੁਸੀਂ ਚਾਰ ਲੱਖ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰ ਰਹੇ ਹੋ। ਅੱਜ ਉਹ ਚਾਰ ਲੱਖ ਲੋਕ ਕੀ ਸੋਚਣਗੇ? ਭਗਵੰਤ ਮਾਨ ਜੀ, ਕਦੇ ਸੋਚਿਆ ਦਿਮਾਗ ਲਾ ਕੇ? ਚਾਰ ਲੱਖ ਵੋਟ ਤੁਹਾਡੇ ਝਾਂਸੇ 'ਚ ਨਹੀਂ ਆਉਂਦੇ ਉਹ ਲੋਕ। ਤੁਸੀਂ ਜਿੰਨਾ ਮਰਜ਼ੀ ਕੁਛ ਕਰ ਲਿਓ, ਕਿਉਂਕਿ ਉਹਨਾਂ ਲੋਕਾਂ ਦੇ ਅੰਦਰ ਗੁੱਸਾ ਹੋਰ ਵਧੂਗਾ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਸਰਕਾਰ ਛੱਡ ਦਿੰਦੀ ਆ, ਸਰਕਾਰ ਕਾਨੂੰਨ ਵਾਪਸ ਲੈ ਲੈਂਦੀ ਆ, ਸਰਕਾਰ ਪਰਚੇ ਵਾਪਸ ਲੈ ਲੈਂਦੀ ਆ, ਤਾਂ ਤੁਹਾਡੀ ਸੰਭਾਵਨਾ ਹੈਗੀ ਆ ਜਿੱਤਣ ਦੀ। ਨਹੀਂ, ਅੱਜ ਇਹ ਵੀਡੀਓ ਸਾਂਭ ਕੇ ਰਹਿ ਲਓ, ਭਗਵੰਤ ਮਾਨ ਸਤਾਈ ਦੇ ਵਿੱਚ ਹਾਰੂਗਾ। ਇਹਨੂੰ ਭਵਿੱਖਬਾਣੀ ਕਹਿ ਲਓ, ਇਹਨੂੰ ਜਿਵੇਂ ਮਰਜ਼ੀ ਕਹਿ ਲਓ, ਇਹ ਵੀਡੀਓ ਚਾਹੇ ਸਾਂਭ ਕੇ ਰੱਖ ਲਿਓ ਅੱਜ ਦੀ, ਇਕੱਤੀ ਅਗਸਤ ਅੱਜ ਦੋ ਹਜ਼ਾਰ ਚੌਵੀ, ਇਹ ਮੈਂ ਉੱਤੇ ਡੇਟ ਪਾ ਵੀ ਦੂੰਗਾ ਇਹਦੇ ਥੰਬਨੇਲ ਦੇ। ਪਰ ਭਗਵੰਤ ਮਾਨ ਜੀ, ਜਿਹੜਾ ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰ ਰਹੇ ਹੋ, ਬਹੁਤ ਮਾੜਾ ਹੈਗਾ। ਠੀਕ ਆ ਕਿ ਤੁਸੀਂ ਸਰਕਾਰ ਚਲਾ ਰਹੇ ਹੋ, ਚਲਾਓ। ਜਿੰਨਾ ਗੱਲਾਂ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀ, ਨਸ਼ਾ ਤੁਹਾਥੋਂ ਬੰਦ ਨਹੀਂ ਹੋਇਆ, ਬੇਅਦਬੀਆਂ ਤੁਸੀਂ ਬੰਦ ਨਹੀਂ ਕਰ ਸਕੇ, ਤੇ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਪਾਉਣ ਦਾ, ਢਾਈ ਸਾਲ ਹੋ ਗਏ, ਉਹ ਵਾਅਦਾ ਪੂਰਾ ਨਹੀਂ ਹੋਇਆ। ਗਰੀਬਾਂ ਦੀ ਕਣਕ ਨਹੀਂ ਮਿਲ ਰਹੀ ਗਰੀਬਾਂ ਨੂੰ, ਗਰੀਬਾਂ ਨੂੰ ਹੋਰ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ। ਤੇ ਤੁਹਾਡਾ ਤਾਂ ਕੰਮ ਇਹ ਆ ਕਿ ਚਲਾਨ ਕੱਟੀ ਜਾਓ ਲਗਾਤਾਰ। ਤੁਸੀਂ ਨਿੱਤ ਬਹਾਨੇ ਚਲਾਨਾਂ ਦੇ, ਕਦੇ ਚਲਾਨ ਦੇ ਵਿੱਚ ਹੁਣ ਨਵੀਂ ਗੱਡੀ ਆਊਗੀ ਤਾਂ ਵੀ ਉਹ ਤੇ ਟੈਕਸ ਵਧਾ ਦਿੱਤੇ ਨੇ। ਸਾਰੀ ਚੀਜ਼ਾਂ ਤੁਸੀਂ ਟੈਕਸ ਵਧਾ ਰਹੇ ਹੋ। ਤੇ ਇੱਕ ਪਾਸੇ ਕਹਿੰਦੇ ਸਾਡੇ ਕੋਲੇ ਸਾਰਾ ਕੁਛ ਆ ਜੀ, ਖਜ਼ਾਨਾ ਸਾਡੇ ਕੋਲੇ ਭਰਿਆ ਗਾ, ਦੂਜੇ ਪਾਸੇ ਤੁਸੀਂ ਸੱਤ ਲੱਖ ਕਰੋੜ ਜਿਹੜਾ ਹੈਗਾ ਉਹ ਤੁਸੀਂ ਆਪਣਾ ਰੁਪਈਆ ਹੈਗਾ ਜਿਹੜਾ ਉਹ ਹੋਰਲੇ ਦੇਸ਼ਾਂ ਤੋਂ ਜਿਹੜਾ ਲਈ ਜਾਂਦੇ ਹੋ, ਪੰਜਾਬ ਹੋਰ ਕਰਜ਼ ਹੋਈ ਜਾਂਦਾ ਗਾ। ਤੇ ਮੈਂ ਤਾਂ ਸਿੱਖ ਕੌਮ ਨੂੰ ਬੇਨਤੀ ਕਰਦਾਗਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਿਓ, ਕਮੈਂਟ ਵੀ ਲਿਖ ਦਿਓ। ਤੁਸੀਂ ਇਹ ਦੱਸੋ ਕਿ ਕਿਹਨੇ ਕਿਹਨੇ ਜਿਹੜੀਆਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਨੇ। ਮੈਂ ਤਾਂ ਕਹਿੰਦਾ ਮੈਂ ਪਾਈ ਆ, ਠੀਕ ਆ, ਕਿ ਹੁਣ ਜਿਹਨੇ ਜਿਹਨੇ ਪਾਈਆਂ ਨੇ ਭਾਈ ਉਹ ਦੱਸ ਦਿਓ। ਇਹਦੇ ਵਿੱਚ ਕੋਈ ਸੰਗਣ ਵਾਲੀ ਗੱਲ ਨਹੀਂ। ਪਹਿਲਾਂ ਵਾਲਾ ਕੰਮ ਤਾਂ ਗਿਆ ਤੇ ਉਹ ਚਲੋ ਪਿੰਡਾਂ ਦਾ ਹੁੰਦਾ ਸੀ। ਤੇ ਕਹਿਣ ਦਾ ਭਾਵ ਕਿ ਜਿਹੜਾ ਅੱਜ ਸਿੱਖ ਕੌਮ ਨਿਰਾਸ਼ਾ ਦੇ ਵਿੱਚ ਆ ਭਗਵੰਤ ਮਾਨ ਜੀ, ਇਸ ਕਰਕੇ ਆ ਕਿਉਂਕਿ ਤੁਹਾਨੂੰ ਲੋਕਾਂ ਨੇ ਬਦਲਾਅ ਇਸ ਕਰਕੇ ਲਿਆਂਦਾ ਸੀ ਕਿ ਤੁਸੀਂ ਸਿੱਖ ਕੌਮ ਦੇ ਦੇ ਲਈ ਵੀ ਸੋਚੋਗੇ, ਗਰੀਬਾਂ ਲਈ ਵੀ ਸੋਚੋਗੇ, ਬੇਅਦਬੀ ਦੇ ਮੁੱਦੇ ਲਈ ਵੀ ਸੋਚੋਗੇ ਤੇ ਨਸ਼ਿਆਂ ਬਾਰੇ ਵੀ ਸੋਚੋਗੇ, ਬਾਕੀ ਧਰਮਾਂ ਬਾਰੇ ਵੀ ਸੋਚੋਗੇ, ਸਭ ਨੂੰ ਇੱਕ ਬਰਾਬਰ ਰੱਖੋਗੇ। ਤੁਹਾਡੇ ਤੇ ਲੋਕਾਂ ਨੂੰ ਉਮੀਦਾਂ ਸੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕੈਸਟਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਜਾਂ ਭਾਈ ਗੁਰਬਖਸ਼ ਸਿੰਘ ਨੂੰ ਮਿਲ ਕੇ ਆਉਂਦੇ ਸੀ, ਤੁਸੀਂ ਕਹਿੰਦੇ ਹੁੰਦੇ ਸੀ ਬੰਦੀ ਸਿੰਘ ਇਹਨਾਂ ਦੀ ਨੀਅਤ ਖੋਟ ਆ, ਕਹਿੰਦੇ ਬੰਦੀ ਸਿੰਘ ਤਾਂ ਸੁੱਟ ਸਕਦੇ ਆ। ਪਰ ਅੱਜ ਤੁਹਾਡੀ ਨੀਅਤ, ਹੁਣ ਦੱਸੋ ਭਗਵੰਤ ਮਾਨ ਜੀ, ਤੁਹਾਡੀ ਨੀਅਤ ਵਿੱਚ ਖੋਟ ਆ ਗਿਆ, ਤੁਹਾਡੀ ਕੇਜਰੀਵਾਲ ਦੀ ਨੀਅਤ ਵਿੱਚ ਖੋਟ ਆ ਗਿਆ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜਿਹੜੀ ਫਾਈਲ ਆ ਉਹਦੇ ਉੱਤੇ ਸਾਈਨ ਨਹੀਂ ਕੀਤੇ ਜਾ ਰਹੇ।
ਇਸ ਕਰਕੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੂੰ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਸਿੱਖਾਂ ਦੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਸਿੱਖਾਂ ਦੇ ਨਾਲ ਲਗਾਤਾਰ ਧੱਕਾ ਹੋ ਰਿਹਾ ਗਾ ਤੇ ਪੁਲਿਸ ਕੋਈ ਸੁਣ ਨਹੀਂ ਸੁਣ ਨਹੀਂ ਰਹੀ, ਨਾ ਜ਼ਿਲ੍ਹੇ ਦੀ ਸੁਣ ਰਹੀ ਆ, ਨਾ ਕੋਈ ਹਲਕੇ ਦੀ ਪੁਲਿਸ ਸੁਣ ਰਹੀ ਆ, ਨਾ ਕੋਈ ਥਾਣੇਦਾਰ ਸੁਣ ਰਿਹਾ ਗਾ। ਇੱਕ ਗੋਂਗਲੂ ਤੋਂ ਮਿੱਟੀ ਝਾੜ ਕੇ ਜਿਹੜਾ ਲੋਕ ਭਕਾਈਆਂ ਕਰਕੇ ਵਾਪਸ ਆ ਜਾਂਦੇ ਆ। ਤੁਸੀਂ ਕਹਿੰਦੇ ਸੀ ਤੁਹਾਡੇ ਘਰ ਪਟਵਾਰੀ ਆਇਆ ਕਰੂਗਾ, ਤੁਹਾਡੇ ਘਰ ਉਹ ਆਇਆ ਕਰੂਗਾ, ਤੁਹਾਡੇ ਘਰ ਆਟਾ ਆਇਆ ਕਰੂਗਾ। ਦੱਸੋ ਕਿਸੇ ਦੇ ਘਰ ਕੁਝ ਕੋਈ ਆਇਆ ਬੰਦਾ? ਸਿਰਫ ਇੱਕ ਚੁਟਕਲਿਆਂ ਤੋਂ ਬਿਨਾਂ ਭਗਵੰਤ ਮਾਨ ਜੀ ਤੁਹਾਡੇ ਕੋਲ ਹੋਰ ਕੁਝ ਨਹੀਂ ਰਿਹਾ। ਇਸ ਕਰਕੇ ਜਿਹੜੀ ਮੇਰੀ ਬੇਨਤੀ ਆ, ਇਹਨੂੰ ਪ੍ਰਵਾਨ ਕਰ ਲਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਵੋਟਾਂ ਜਿਹੜੀਆਂ ਅੱਗੇ ਪੈ ਜਾਣ, ਤਾਂ ਉਹਨਾਂ ਜਿਹੜੇ ਬੰਦੀ ਸਿੰਘ ਨਵੇਂ ਬਣਾਏ ਨੇ ਉਹ ਵੀ ਛੱਡੋ ਤੇ ਜਿਹੜੇ ਪੁਰਾਣੇ ਸਾਡੇ ਬੰਦੀ ਸਿੰਘ ਆ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ, ਉਹਨਾਂ ਬਾਰੇ ਵੀ ਸੋਚੋ, ਉਹਨਾਂ ਨੂੰ ਵੀ ਜੇਲ੍ਹਾਂ 'ਚ ਕਢਾਓ। ਸਾਰੀਆਂ ਜ਼ਿੰਦਗੀਆਂ ਗਾਲ ਲਈਆਂ ਆਪਣੀਆਂ, ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਉਹਨਾਂ ਨੇ ਵੀ ਕੱਟ ਲਈਆਂ। ਤੇ ਇਹ ਮੈਂ ਕਹਿੰਦਾ ਕਿ ਸਮਾਂ ਜਿਹੜਾ ਪਰਮਾਤਮਾ ਇੱਕ ਵਾਰੀ ਦਿੰਦਾ ਹੁੰਦਾ ਮੌਕਾ, ਇਹ ਬਾਰ-ਬਾਰ ਮੌਕੇ ਨਹੀਂ ਮਿਲਦੇ ਹੁੰਦੇ। ਜੇ ਬਾਰ-ਬਾਰ ਮੌਕੇ ਮਿਲ ਮਿਲਣਾ ਤੇ ਉਹ ਵੀ ਇੱਕ ਕਠਿਨ ਜਿਹੜੀ ਕਮਾਈ ਆ ਉਹ ਕਰਨੀ ਪੈਂਦੀ ਆ। ਸਾਰੀਆਂ ਜਿਹੜੀਆਂ ਸ਼ਰਤਾਂ ਕਹਿ ਲਈਏ ਆਪਾਂ, ਜਾਂ ਇਹ ਕਹਿ ਲਈਏ ਕਿ ਸਾਰੇ ਤੇ ਉਤਰਨਾ ਪੈਂਦਾ ਖਰਾ, ਤੇ ਫਿਰ ਤੁਸੀਂ ਲੋਕਾਂ ਦਾ ਵਿਸ਼ਵਾਸ ਜਿੱਤ ਸਕਦੇ ਹੋ। ਜੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡਾ ਜਿਹੜਾ ਜਵ- ਮੁੰਡਾ ਗਾ ਸ਼ਹਿਰ ਜਾਂਦਾ, ਕਦੋਂ ਕੋਈ ਗੋਲੀ ਮਾਰ ਦੇ। ਇੱਥੋਂ ਆ ਦੁੱਧ ਪਾਉਣ ਗਿਆ ਸੀ ਮੁੰਡਾ, ਉਹਦੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ, ਫਲਾਣੇ ਥਾਂ ਗਿਆ, ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਇੱਥੇ ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਜਿਹੜੇ ਕਿਡਨੈਪ ਕੀਤੇ ਜਾ ਰਹੇ ਨੇ। ਦੱਸੋ ਕਿੱਥੋਂ ਦਾ ਦੌਰ ਚੱਲ ਰਿਹਾ ਹੈਗਾ ਇਹ? ਕਹਿੰਦੇ ਯੂਪੀ ਬਿਹਾਰ ਵਾਲਾ ਦੌਰ ਸੁਣਿਆ ਸੀ, ਉਹੀ ਅੱਜ ਚੱਲ ਰਿਹਾ। ਮੈਂ ਉਹ ਵੀਡੀਓ ਲੰਬੀ ਹੁੰਦੀ ਆ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਾਹਰ ਕਢਾਉਣ ਦੇ ਵਿੱਚ ਸਿੱਖ ਕੌਮ ਜਿਹੜਾ ਆਪਣਾ ਯੋਗਦਾਨ ਜ਼ਰੂਰ ਪਾਵੇ। ਸਿੱਖ ਕੌਮ ਘਰਾਂ ਚੋਂ ਬਾਹਰ ਨਿਕਲੇ। ਜੇ ਸਿੱਖ ਕੌਮ ਅੱਜ ਨਾ ਇਕੱਠੀ ਹੋਈ ਨਾ, ਅੱਜ ਨਾ ਬਾਹਰ ਘਰਾਂ ਤੋਂ ਨਿਕਲੇ, ਇਹ ਆਉਣ ਵੇਲੇ ਦਾ ਵਕਤ ਤੁਹਾਡਾ, ਜਦੋਂ ਯੂਏਪੀਏ ਯੂਆਪਾ ਕਾਨੂੰਨ ਲਾਗੂ ਭਗਵੰਤ ਮਾਨ, ਤੁਸੀਂ ਉਦੋਂ ਬੋਲਣਾ ਤੇ ਉਦੋਂ ਤੁਹਾਡੇ ਪੱਲੇ ਕੱਖ ਰਹਿਣਾ ਨਹੀਂ ਤੇ ਨਾ ਤੁਹਾਡੇ ਤੋਂ ਕੁਝ ਹੋਣਾਗਾ। ਫਿਰ ਤੁਸੀਂ ਪਿੱਟੀ ਜਾਓ, ਰਿੰਗੀ ਜਾਓ, ਜੋ ਮਰਜ਼ੀ ਕਰੀ ਜਾਓ, ਪਰ ਤੁਸੀਂ ਜਿਹੜੇ ਅੱਜ ਸੁੱਤੇ ਪਏ ਹੋ, ਇਸ ਸੁੱਤਾ ਗਾਫਲਾਂ ਦੀ ਨੀਂਦ ਦੇ ਵਿੱਚੋਂ ਨੀਂਦ ਤਿਆਗੋ, ਉੱਠੋ ਤੇ ਨੌਜਵਾਨੋ ਜਿਹੜਾ ਇੱਕ ਸੰਘਰਸ਼ ਵਿੱਢੋ, ਸੰਘਰਸ਼ ਕਰੋ ਸਿੱਖ ਕੌਮ ਦੇ ਲਈ, ਜਿਹੜੇ ਜਿੰਨੇ ਵੀ ਬੰਦੀ ਸਿੰਘ ਨੇ, ਕਿਉਂਕਿ ਲਗਾਤਾਰ ਜਿਹੜੇ ਬੰਦੀ ਸਿੰਘ ਬਣਾਏ ਨੇ ਉਹਨਾਂ ਨੂੰ ਜਿਹੜਾ ਤਕਲੀਫਾਂ ਨੇ, ਕਿਸੇ ਨੂੰ ਸਾਹ ਦੀ ਤਕਲੀਫ ਆ ਰਹੀ ਆ, ਕਿਸੇ ਦੇ ਦੌਰੇ ਪੈ ਰਹੇ ਨੇ, ਕਿਸੇ ਨੂੰ ਕੋਈ ਤਕਲੀਫ ਆ, ਤੇ ਤੁਹਾਡੇ ਡਾਕਟਰ ਉੱਥੇ ਜਿਹੜਾ ਉਹਨਾਂ ਦਾ ਇਲਾਜ ਵੀ ਨਹੀਂ ਕਰਾ ਰਹੇ। ਐਦੂ ਦੱਸੋ ਹੋਰ ਇਦੋਂ ਵੱਡਾ ਘਾਣ ਕੀ ਹੋਊਗਾ? ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।